Gurlabh Singh ਵੱਲੋਂ ਪਿਆਰ ਭਰੀ ਡੇਅਰੀ ਫਾਰਮਾਂ ਨੂੰ Sat Sri Akal. ਅੱਜ ਆਪਾਂ ਇੱਕ ਵਧੀਆ ਟੌਪ ਦੀ 1.5 ਲੱਖ ਪ੍ਰਾਈਜ਼ ਦੀ ਆਪਾਂ ਮੈਂਹ ਲੈ ਕੇ ਆਏ ਆਂਗਾ, ਜਿਹਦਾ ਰਿਕਾਰਡ ਪਿੱਛੇ 17-18 ਕਿਲੋ ਦੁੱਧ ਦਾ, ਐਤਕੀ 20 ਤੋਂ ਪਲੱਸ ਦੀ ਉਮੀਦ ਕਰਦੇ ਆ। ਤੀਜਾ ਸੂਆ ਇਹ ਸੂਣ ਵਾਲੀ ਆ। ਇਹ 10 ਦਿਨ ਇਹਦੇ ਹਜੇ ਬਾਕੀ ਆ ਗਈ। ਤੇ ਹੁਣ ਤੁਸੀਂ ਵੇਖ ਲਓ ਵੀ ਥਣ ਬਿਲਕੁਲ ਚਾਰੇ ਪੀੜ੍ਹੀ ਦੇ ਪਾਵਿਆਂ ਵਾਂਗੂ, ਜਿਵੇਂ ਕਹਿ ਦਈਏ ਪੰਜਾਬੀ ਦੇ ਵਿੱਚ, ਇਹ ਥਣ ਲੱਗਿਆ ਹੋਇਆ ਇਹਦੇ। ਬਿਲਕੁਲ ਓਕੇ ਓਕੇ ਦੀ ਰਿਪੋਰਟ ਆ ਮੱਝ ਦੀ ਇਸ ਦੀ। ਤੇ ਹੁਣ ਤੁਸੀਂ ਵੇਖੋ ਸਿੰਗਾਂ ਦੀ ਵਰੋਟੀ, ਪਤਲੀ ਚਮੜੀ ਦੀ, ਬਹੁਤ ਸੋਹਣੀ ਔਰ ਸੁੰਦਰਤਾ। ਵੇਖੋ ਮੂਹਰਲੇ ਐ ਗੈਪ ਪੂਰਾ ਫੁੱਲ ਥਣਾਂ ਦਾ ਗੈਪ ਆਗਾ। ਮੈਂਹ ਦਾ ਐਨ ਓਕੇ ਆ ਥਣਾਂ ਪੱਖੋਂ, ਵਰੋਟੀ ਪੱਖੋਂ, ਸਿੰਗ ਛੋਟੇ ਦੀ, ਸਿੰਗ ਪਤਲੇ ਦੀ, ਪਤਲੇ ਮੂੰਹ ਦੀ, ਬਹੁਤ ਸੋਹਣੀ ਸੁੰਦਰਤਾ ਵਾਲੀ ਇਹ ਮੱਝ ਆ ਗਈ। ਇਸ ਤਰ੍ਹਾਂ ਦੀਆਂ ਮੱਝਾਂ ਕਿਸੇ ਵੀਰ ਭਾਈ ਨੇ ਲੈਣੀਆਂ ਹੁੰਦੀਆਂ ਗੀਆਂ ਤਾਂ ਤੁਸੀਂ ਹੁਣ ਆਪਾਂ ਇਹਨੂੰ ਚਲਾ ਕੇ ਦਿਖਾਉਂਦੇ ਆ। ਮੱਝ ਨੂੰ ਚਲਾ ਕੇ ਤੁਸੀਂ ਲੇਵੇ ਦੀ ਪਹਿਚਾਣ ਕਰ ਸਕਦੇ ਹੋਗੇ। ਵੇਖੋ ਅਡਰ ਮਗਰ ਹਜੇ 10 ਦਿਨਾਂ ਦੀ ਕੱਚੀ ਆ, ਫਿਰ ਵੀ ਪੂਰਾ ਫੁੱਲ ਅਡਰ ਪੂਰਾ ਬਣਾਇਆ ਵਾ ਹੈਗਾ ਇਹਨੂੰ। ਹੁਣ ਵੇਖੋ ਆ ਚੱਲ ਰਹੀ ਹੈਗੀ, ਹੁਣ ਤੁਹਾਨੂੰ ਵਿਖਾ ਰਹੇ ਆ ਚਲਾ ਕੇ। ਵੇਖੋ ਹੁਣ ਤੁਸੀਂ ਲੇਵੇ ਦੀ ਪਹਿਚਾਣ ਤੁਸੀਂ ਆਪ ਕਰ ਸਕਦੇ ਹੋ। ਕੋਈ ਕਿਸੇ ਪਾਸੇ ਟੇਢਾ ਵਿੰਗਾ ਕੋਈ ਬਿਲਕੁਲ ਵੀ ਨਹੀਂ ਹੈਗਾ। ਇਹ ਜੇ ਆਪਾਂ ਖੜ੍ਹੀ ਦੀ ਗੱਲ ਕਰੀਏ, ਇਹ ਜੰਗੀ ਰਾਣੇ ਵਾਲੀ ਰੋਡ ਦੇ ਉੱਤੇ ਬਾਈ ਗੁਰਵਿੰਦਰ ਕੋਲੇ ਖੜ੍ਹੀ ਹੈਗੀ। ਇਸ ਤਰ੍ਹਾਂ ਦੀਆਂ ਗਾਵਾਂ ਮੱਝਾਂ ਜਿਸ ਵੀਰ ਭਾਈ ਨੇ ਲੈਣੀਆਂ ਹੋਣ ਤਾਂ ਗੁਰਲਾਬ ਸਿੰਘ ਨਾਲ ਸੰਪਰਕ ਕਰਕੇ ਜਾਂ ਘਰੇਲੂ ਨੁਕਤੇ ਜਾਂ ਕੋਈ ਪਸ਼ੂਆਂ ਦੀ ਜਾਣਕਾਰੀ ਕੋਈ ਵੀ ਇਸ ਵੀਰ ਭਾਈ ਮੈਥੋਂ ਜਾਣਕਾਰੀ ਲੈ ਸਕਦਾ ਹੈ।